ਰਾਜਨ ਚੰਡੀਗੜ੍ਹ ਤੇ ਨਾਲ ਕਰਨ ਟੋਡਰ ਮਾਜਰਾ ਟੋਡਰ ਕਲਾਂ। ਫੜ ਲੈ, ਫੜ ਲੈ, ਫੜ ਲੈ, ਫੜ ਲੈ ਜਲਦੀ ਦੇ ਕੇ। ਛੜਾ ਛੜਾ ਬਾਂਹ ਛੜਾ ਵੀ ਲੈ ਵੀ ਓਮ ਵੀਰ।
ਚੱਕ ਦੇ ਗਗਨ, ਗਗਨ ਚੱਕ ਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਦੇ ਉੱਤੇ ਕਦੇ ਥੱਲੇ, ਆਹ ਗੱਲਾਂ ਟਿਕਾਣੇ ਲੱਗਦੀਆਂ ਜਾ ਰਹੀਆਂ ਨੇ।
ਗਗਨਦੀਪ।
ਸਿਰੇ ਦੀ ਕੁਸ਼ਤੀਆਂ ਜਿਹੜੀਆਂ ਤਿੰਨ ਤਿੰਨ ਚੱਲਦੀਆਂ ਹੋਈਆਂ ਅਖਾੜੇ ਪਾਤਸ਼ਾਹ ਦੇ ਵਿੱਚ। ਕਰਨ ਢਕੋਰਾ ਕਲਾਂ ਤੇ ਨਾਲ ਰਾਜਨ ਚੰਡੀਗੜ੍ਹ ਆ ਤਿਆਰ ਰਹੋ ਜੀ ਪਹਿਲਵਾਨ ਜਲਦੀ ਦੇ ਕੇ, ਜਿੱਥੇ ਆਵਾਜ਼ ਸੁਣਦੇ ਆ। ਇਧਰਲੇ ਪਾਸੇ ਸਿਰੇ ਕੁਸ਼ਤੀ ਜਿਹੜੀ ਚੱਲ ਬਹੁਤ ਵਧੀਆ ਤਰੀਕੇ ਦੇ ਨਾਲ। ਮੈਨੂੰ ਲੱਗਦਾ ਵਿਲਿਆ ਤੇਰੇ ਕੋਲ ਬੈਠ ਘੋੜੇ ਬਾਈ, ਮੈਂ ਕੱਟ ਮਾਰਦਾ
ਫਿਰ ਤਾਂ ਉਧਰ ਨੂੰ ਦੇਖੀ ਜਾਂਦਾ ਨਾ।
ਲੈ ਵੀ ਬਰਾਬਰ ਦਾ ਹੋ ਗਿਆ ਮੈਚ, ਦੋਨੋਂ ਜਿੱਤ ਗਏ।
ਫਿਰ ਤਾਂ ਬੜਾ ਲੱਗਦਾ ਉੱਥੇ ਤੈਨੂੰ, ਹਨਾ?
ਕੁਸ਼ਤੀ ਬਰਾਬਰ ਹੈ ਜੀ ਓਮ ਵੀਰ।